ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ ਤੇ ਤੰਦਰੁਸਤੀਆਂ ਬਖਸ਼ਣ। ਲਓ ਜੀ, ਇੱਥੇ ਲੈ ਕੇ ਆਏ ਆਪਾਂ ਨਵੀਂ ਵੀਡੀਓ ਤੇ ਵੀਡੀਓ ਕਰਦੇ ਹਾਂ ਜੀ ਆਪਾਂ ਦੁਪਹਿਰ ਤੋਂ ਸ਼ੁਰੂ। ਤੇ ਇੱਥੇ ਪਿਲਾਉਂਦੇ ਸੀ ਜੀ ਆਪਾਂ ਡੰਗਰਾਂ ਨੂੰ ਪਾਣੀ, ਤੇ ਡੰਗਰਾਂ ਨੂੰ ਪਾਣੀ ਪਿਆਉਂਦੇ ਜੀ, ਨਾਲ ਨਾਲ ਆਪਾਂ ਡੰਗਰਾਂ ਦਾ ਗੋਹਾ ਜਿਹੜਾ ਇਕੱਠਾ ਕਰ ਰਹੇ ਸੀ।
ਕੁੜੀ ਆ ਜਾ। ਪਰਾਂ ਹੋ। ਆ ਜਾਓ ਜੀ, ਆ ਜਾਓ। ਆ ਜਾਓ। ਆ ਜਾਓ। ਓਹੋ, ਕੰਨ ਤੇ ਮਾਰਿਆ ਕੰਨ, ਉਹ ਸਿਰ ਰਾੜ ਤਾਂ ਭੇੜ ਗਈ ਨੇ।
ਆਸ਼ੀਰਵਾਦ ਦਿੰਦੀ ਆ ਤੁਹਾਨੂੰ।
ਆਸ਼ੀਰਵਾਦ ਤਾਂ ਦਿੰਦੀਆਂ ਨੇ ਤਾਂ ਗੋਹਾ ਹੀ ਦਿੰਦੀਆਂ ਨੇ। ਆਹ ਦੇਖ
ਹੈਪੀ ਬਰਥਡੇ ਵਾਲਾ ਕੇਕ।
ਕੱਲਾ ਗੋਹਾ ਨੀ ਦਿੰਦੀਆਂ, ਇਹ ਦੁੱਧ ਵੀ ਦਿੰਦੀਆਂ ਨੇ। ਦਾਣਾ ਖਾਣਾ ਤਾਂ ਜਦ ਭੱਜ ਜਾਂਦਾ ਤੈਨੂੰ ਪਤਾ ਲੱਗ ਜਾਂਦਾ ਹੈ। ਕੌਣ ਆ? ਆਓ ਕੋਲ ਹੁਣ ਨਾ, ਬਸ ਇਹ ਸਿਰ ਤੇ ਹੱਥ ਫੇਰ ਦੋ, ਸਿਰ ਤੇ ਹੱਥ ਫੇਰ। ਡਰਾਉਂਦੀ ਆ ਕੱਲਾ, ਇਹ ਬੰਦੇ ਨੂੰ ਡਰਾਉਂਦੀ ਹੁੰਦੀ ਆ ਇਹ ਕੱਲਾ।
ਉਹ ਬੈੜੀ ਉਹ ਹਾਂ, ਉਹ ਮੈਨੂੰ ਨਾ ਵੀ ਨੂੰ ਘੱਟੇ ਆ ਨਾ, ਉਹ ਬਸ ਲੱਤਾਂ ਜੋੜ ਕੇ ਮਾਰਦੀ ਆ ਅਗਲੇ ਤੇ। ਜੇ ਹੁਣ ਪਾਣੀ ਦਾ ਪ੍ਰੈਸ਼ਰ ਵੀ ਮਾਰਦੇ ਫਿਰ ਵੀ ਲੱਤ ਮਾਰਦੀ ਹੈ। ਹਨਾ ਹਟੋ ਜੀ, ਪਰੇ ਹੋ ਜਾ। ਨੀ ਸੁਣ, ਤੈਨੂੰ ਦੇਖਦੀਆਂ ਨੇ।
ਕਿਵੇਂ ਦੇਖਦੇ ਜਾਂਦੇ ਕਿਉਂ?
ਨਵਾਂ ਬੰਦਾ ਆਇਆ, ਉਹਨੂੰ ਦੇਖਦੀਆਂ, ਪਰੇ ਰੁਕ ਜਾ।
ਨਹਾਉਂਦੀ ਦਾ ਹੁਣ ਇੱਕ ਜਾਣਾ ਮੂਹਰੇ ਖੜਦਾ ਡੰਡਾ ਲੈ ਕੇ, ਡਰਾ ਕੇ ਫੇਰ ਇਹਨੂੰ ਨਹਾਉਂਦੇ ਮੋੜ ਮਲ ਕੇ।
ਇਹ ਕੱਟੀਆਂ ਨੇ ਕਿ ਕੱਟਾ
ਆਹ ਤਾਂ ਮੂਹਰਲਾ ਕੱਟਾ, ਦੋ ਕੱਟੇ ਨੇ, ਤਿੰਨ ਦੋ ਕੱਟੀਆਂ ਨੇ, ਇੱਕ ਬੱਚੀ ਹੈ।
ਓਏ ਤੂੰ ਜਦੀ ਹੈਲੋ ਜੀ ਕਰਨ ਲੱਗ ਜਾਣਾ। ਹਾਂ
ਆ ਜਾ, ਤੈਨੂੰ ਖਾਂਦੀ ਨਹੀਂ ਹੈਗੀ ਉਹ। ਭਾਈ ਪਰਾਂ ਹੋ ਜਾ। ਪੀ ਲੈ, ਪੀ ਲੈ ਪਾਣੀ, ਪਾਣੀ ਪੀ।
ਤੇ ਆਹੀ ਹੋਇਆ ਨਾ ਬਸ।
ਨਾ ਉਹ ਮੀਂਹ ਪੈਂਦਾ ਫਿਰ ਗਿੱਲੇ ਹੋ ਜਾਂਦੇ ਉਹਦੇ ਨਾਲ।
ਹੋ ਗਿਆ ਵਧੀਆ, ਵਧੀਆ ਹੋ ਗਿਆ।
ਹੈ ਹਾਂ ਬੇਟੇ, ਵਧੀਆ ਹੋ ਗਏ ਆ, ਇੰਨੇ ਸਾਹਮਣੇ ਵਿਛਾਏ ਹੋਏ ਤੇ ਸੋਹਣੇ।
ਬਸ ਬਸ ਇੰਨੇ ਕੀ ਸੀ।
ਹਾਂ, ਉਹ ਵਧੀਆ, ਸਾਡਾ ਮੁੱਕਦਾ ਨਹੀਂ ਹੈਗਾ ਤੇ ਜ਼ਿਆਦਾ ਹੋਣਗੇ ਖਰਾਬ ਹੋ ਜਾਂਦੇ ਨੇ।
ਹੂੰ ਹੂੰ
ਪਿਆਜ਼ ਫਿਰ ਬਹੁਤਾ ਚਿਰ ਰਹਿੰਦਾ ਨਹੀਂ ਹੈਗਾ। ਹੁਣ ਇਹ ਚੋਂ ਹਲੇ ਆ ਕੂੜ ਕਬਾੜ ਜਿਹਾ ਕੱਢਣਾ ਸਾਫ ਸਾਫ ਜਿਹੇ ਨੇ ਜਿਹੜੇ।
ਇਹ ਤਾਂ ਹੈ। ਹੂੰ ਨਾ ਉਹ ਇਹਨੂੰ ਕੂੜ ਕਬਾੜ ਕੋਈ ਨਹੀਂ ਪੱਟ ਰਹਿਣ ਦੇ ਵਿੱਚ, ਇਹਨੂੰ ਆਹ ਚੱਕ ਦੂ ਬੜੇ ਪੱਤੇ ਚੱਕ ਦੂ ਵਿੱਚੋਂ ਤੋਂ।
ਨਹੀਂ, ਇਹ ਮੈਂ ਟੋਕਰੀ ਚ ਪਾ ਲੂੰ, ਹੇਠਾਂ ਪਹਿਲਾਂ ਵਰਤ ਲਾਂਗੇ ਇਹਨਾਂ ਨੂੰ, ਇਹ ਪਹਿਲਾਂ ਵਰਤਣ ਵਾਲੇ ਨੇ।
ਨੀ ਭੈਣੇ, ਕਿਉਂ ਸਿੱਟੇ ਪਾਉਣੀ ਆ?
ਉਹ ਆਹ ਜਿਹੜੇ ਥੋੜੇ ਜ਼ਿਆਦਾ ਹੁੰਦੇ ਨੇ ਇਹ ਰਹਿ ਤੇ ਬੜੇ ਵਾਲੇ
ਹਾਂ ਹਾਂ, ਤੈਨੂੰ ਪਤਾ ਲੱਗ ਜਾਂਦਾ ਹੁੰਦਾ, ਤੈਨੂੰ ਪਤਾ ਲੱਗ ਜਾਂਦਾ ਮੇਰਾ
ਹਾਂ, ਜਿਹੜੇ ਬਾਹਲੇ ਬੜੇ ਨੇ ਉਹ ਵਰਤਾਂਗੇ।
ਵਿੱਚੋਂ ਬੜੇ ਬੜੇ ਚੱਕ ਲਵੇ।
ਹੋਰ ਅਜੀ ਜਿੰਦਾ ਹਰਮਨ ਜਾਈ ਦੋ ਸਾਡੀ ਸਾਂਭ ਨਾਲੇ ਬਚੀ ਹੋਈ ਹੈ।
ਇਹਦਾ ਉਹ ਖੁਰਜਾ ਬਣਾਉਣੇ ਵਾਲਾ ਕਰ ਲਾ।
ਨੌ ਇਹਦੇ ਰਹਾ ਨੇ ਉਹੀ ਲੱਤ ਨੂੰ ਤਕਲੀਫ ਹੈ।
ਹਾਂ, ਖੁਰ ਵਢਾਉਣੇ ਵਾਲਾ ਇਹਦਾ ਪਰਲਾ।
ਲੈ ਹਾਂ ਹਾਂ, ਪਾਣੀ ਪੀਣਾ ਹੈ?
ਕੱਟਾ ਕਿਵੇਂ ਦੇਖਣ ਲੱਗਿਆ।
ਪਾਣੀ ਦੇ ਦੇ ਮੈਨੂੰ।
ਹੋਰ
ਅੱਜ ਪਾਣੀ ਮੇਰਾ ਲੇਟ ਹੋ ਗਿਆ, ਛੋਟਾ ਹੈ। ਅੱਗੇ ਤਾਂ ਅਸੀਂ ਸਾਜਰੀ ਪਿਲਾ ਲੈਂਦੇ, ਇੰਨਾ ਲੇਟ ਨਹੀਂ ਅਸੀਂ ਕਰਾਉਂਦੇ ਹੁੰਦੇ। ਪੀ ਲਓ ਜੀ, ਪੀ ਲਓ।
ਚੱਪਲਾਂ ਦੇ ਭੋਗ ਲਾਤਾ ਗੋਹੇ ਚ। ਵਿਚਾਰੀਆਂ ਮੇਰੀਆਂ ਚੱਪਲਾਂ।
ਵਿਚਾਰਾ ਮੈਂ ਬੰਦਾ ਹੀ ਨਹੀਂ।
ਵਿਚਾਰਾ ਗੋਹਾ ਨਹੀਂ ਨਾ ਹੈਗਾ।
ਆ ਜਾ, ਆ ਜਾ, ਆ ਜਾ, ਆ ਜਾ।
ਇਹ ਵੀ ਕੱਟਾ, ਇਹ ਕੱਟਾ ਹੈ ਕਿ ਕੱਟੀ ਹੈ?
ਉਹ ਆ ਜਾ, ਪਰਾਂ ਹੋ ਜਾ ਮਾੜੀ ਜਿਹੀ, ਡਰਦੀ ਹੈ, ਕੱਟੀ ਹੈ ਨਹੀਂ ਆ।
ਬੋਲ।
ਕੀ ਬੋਲਾ ਭੂਤਨੀ?
ਆ ਵੀ ਹਾਏ ਕਹਿੰਦੀ ਆ ਐਂ ਕਰਕੇ।
ਆ ਜਾ, ਦੱਸ ਨਾ ਡਰਦੀ ਬੀਬਾ, ਆ ਜਾ। ਨੀ ਭੈਣੇ, ਤੂੰ ਗੋਹੇ ਵਿੱਚ ਕਾਹਨੂੰ ਅੜਦੀ ਜਾਂਦੀ ਐ?
ਲੈ
ਇੱਥੇ ਕੀ ਕਰਨ ਜਾਂਦੀ ਐ ਹੁਣ ਤੂੰ ਨਲਾਇਕ ਜੀ ਏ? ਲੈ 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 ਟੱਕਰ ਦਾ ਪ੍ਰਸਾਦ। ਆ ਮਾਰ ਮਾਰ ਮਾਰ, ਹੋਰ ਮਾਰ ਪੜਾ।
ਗੁੱਬੀ
ਇਹ ਖੜੀ ਖੜੀ ਨਹੀਂ ਆਉਂਦੀ।
ਹੁੰਦੀ ਆ, ਪਰ ਵਿਚਾਰੀ ਔਖੀ ਹੁੰਦੀ ਆ ਬਹੁਤ।
ਅੱਛਾ।
ਇਹਦੀ ਆ ਲੱਤ ਉਹ ਆ, ਲੱਤ 'ਚ
ਹਾਲੇ ਤਾਂ ਮੈਂ ਖੜੀ ਆਂ ਸਰਾਣੇ ਮਾੜਾ ਜਿਹਾ, ਜਦ ਭਾਗੀ ਜਦੇ ਟਾਉ ਟਾਉ ਟਾਉ।
ਲੱਤ 'ਚ ਫਰਕ ਆ ਇਹਦੀ 'ਚ।
ਉੱਪਰ ਜੀ ਪਾਣੀ ਪੀ ਲਓ। ਹਰਮਨ, ਉਥੋਂ ਪਾਰਟੀ ਲੈ ਕੇ।